Hello guys, good morning, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਅਲੈਕਮ। ਮੈਂ ਡਾਕਟਰ ਮਨਜੀਤ ਬੈਂਸ ਮਲੇਰਕੋਟਲਾ, ਥਿਊਡਰ ਇਲੈਕਟ੍ਰੋ ਹੈਲਥ ਕੇਅਰ ਤੋਂ। ਆਪਾਂ ਤੁਹਾਨੂੰ ਕੱਲ ਦੱਸ ਚੁੱਕੇ ਹੈਗੇ ਆ ਸਮੋਨ ਹਿਪਨੋਟਾਈਜ਼ ਬਾਰੇ, ਹਿਪਨੋਟਾਈਜ਼ ਕਿਸ ਤਰ੍ਹਾਂ ਕੀਤੀ ਜਾਂਦੀ ਆ। ਆਪਾਂ ਤੁਹਾਨੂੰ ਕੱਲ ਦੱਸਿਆ ਵੀ ਹਿਪਨੋਟਾਈਜ਼ ਕਰਨ ਦਾ ਤਰੀਕਾ, ਉਹ ਤੁਹਾਨੂੰ ਦੱਸ ਚੁੱਕੇ ਆ। ਤਾਂ ਉਸ ਤੋਂ ਬਾਅਦ ਆਪਾਂ ਪਹਿਲਾਂ ਤੁਹਾਨੂੰ ਆਪਾਂ ਤਰਾਟਕਾਂ ਬਾਰੇ ਵੀ ਦੱਸ ਚੁੱਕੇ ਆ। ਪਹਿਲਾਂ ਜਿਹੜੇ ਤਿੰਨ ਤਰਾਟਕ ਆਪਾਂ ਦੱਸਿਆ ਤੁਹਾਨੂੰ, ਬਿੰਦੂ ਤਰਾਟਕ, ਗੋਲਾ ਤਰਾਟਕ ਤੇ ਆਪਣੇ ਸ਼ਕਤੀ ਚੱਕਰ ਤਰਾਟਕ ਤੇ ਆਪਣੇ ਸ਼ੀਸ਼ਾ ਤਰਾਟਕ। ਇਹ ਆਪਾਂ ਤੁਹਾਨੂੰ ਦੱਸ ਚੁੱਕੇ ਹਾਂ ਤਰਾਟਕਾਂ ਬਾਰੇ। ਮੋਮਬੱਤੀ ਤਰਾਟਕ ਬਾਰੇ ਵੀ ਤੁਹਾਨੂੰ ਦੱਸ ਚੁੱਕਿਆ ਹੈਗਾ ਮੈਂ। ਤਾਂ ਅੱਜ ਆਪਾਂ ਗੱਲ ਕਰਾਂਗੇ ਚੰਦਰਮਾ ਤਰਾਟਕ। ਚੰਦਰਮਾ ਤਰਾਟਕ ਵੀ ਜਿਸ ਤਰ੍ਹਾਂ ਆਪਾਂ ਦੂਸਰੇ ਤਰਾਟਕ ਕੀਤੇ ਜਾਂਦੇ ਨੇ, ਉਸ ਤਰ੍ਹਾਂ ਹੀ ਇਹ ਤਰਾਟਕ ਕੀਤਾ ਜਾਂਦਾ ਹੈਗਾ। ਜਦੋਂ ਆਪਾਂ ਮੋਮਬੱਤੀ ਤਰਾਟਕ ਕਰ ਲੈਂਦੇ ਆ, ਤਾਂ ਪਹਿਲੇ ਜਿਹੜੇ ਆਪਾਂ ਚਾਰ ਪੰਜ ਤਰਾਟਕ ਹੈਗੇ ਉਹ ਕਰ ਲੈਂਦੇ ਆ, ਉਸ ਤੋਂ ਬਾਅਦ ਹੀ ਇਹ ਆਪਾਂ ਚੰਦਰਮਾ ਤਰਾਟਕ ਕਰਨਾ ਹੁੰਦਾ। ਚੰਦਰਮਾ ਤਰਾਟਕ ਕਰਨ ਦੇ ਨਾਲ ਜਿਹੜਾ ਦੂਰ ਦੀ ਸਥਿਤੀ ਆ, ਉਹ ਤੁਹਾਡੀ ਕੰਸੰਟਰੇਟ ਹੁੰਦੀ ਹੈਗੀ ਆ। ਜਿਸ ਤਰ੍ਹਾਂ ਆਪਾਂ ਕਹਿ ਲਓ, ਜਦੋਂ ਆਪਾਂ ਚੰਦਰਮਾ ਤਰਾਟਕ ਕਰਦੇ ਆ ਤਾਂ ਉਹਦੇ ਵਿੱਚ ਤੁਹਾਡੀ ਜਿਹੜੀ ਪਾਵਰ ਅੱਖਾਂ ਦੀ, ਉਹ ਕਾਫੀ ਹੱਦ ਤੱਕ ਦੂਰ ਤੱਕ ਜਾਣੀ ਸ਼ੁਰੂ ਹੋ ਜਾਂਦੀ ਹੈ। ਇਹ ਕਹਿ ਲਓ ਕਿ ਜਿਵੇਂ ਟੈਲੀਪੈਥੀ ਦੀ ਤਰ੍ਹਾਂ ਕੰਮ ਕਰਦੀ ਹੈ। ਤੁਸੀਂ ਆਪਣੀਆਂ ਤਰੰਗਾਂ ਅੱਖਾਂ ਮੀਟ ਕੇ ਕਿਤੇ ਵੀ ਭੇਜ ਸਕਦੇ ਹੋ ਚੰਦਰਮਾ ਤਰਾਟਕ ਕਰਨ ਤੋਂ ਬਾਅਦ। ਪਰ ਇੱਕ ਵਾਰੀ ਦੇ ਵਿੱਚ ਨਹੀਂ, ਤੁਹਾਨੂੰ ਬਾਰ-ਬਾਰ ਚੰਦਰਮਾ ਤਰਾਟਕ ਕਰਨਾ ਪਊਗਾ। ਕਾਫੀ ਕੋਸ਼ਿਸ਼ ਕਰਨ ਦੇ ਬਾਅਦ, ਚੰਦਰਮਾ ਤਰਾਟਕ ਕਰਨ ਤੋਂ ਬਾਅਦ ਤੁਹਾਡੀ ਜਿਹੜੀ ਟੈਲੀਪੈਥੀ ਸ਼ਕਤੀ ਆ, ਉਹ ਚਾਰਜ ਹੋ ਜਾਊਗੀ। ਤੁਸੀਂ ਕਿਸੇ ਨੂੰ ਵੀ ਦੂਸਰੇ ਨੂੰ ਆਪਣੇ ਅੱਖਾਂ ਮੀਟ ਕੇ ਕਿਸੇ ਵੀ ਦੂਸਰੇ ਵਿਅਕਤੀ ਨੂੰ ਫੋਟੋ ਤਰਾਟਕ ਕਰ ਸਕਦੇ ਹੋ। ਫੋਟੋ ਰਾਹੀਂ ਆਪਾਂ ਇਲਾਜ ਕਰ ਸਕਦੇ ਹਾਂ। ਦੂਰ ਬੈਠੇ ਬੰਦੇ ਦਾ ਇਲਾਜ ਕਰ ਸਕਦੇ ਹਾਂ। ਜਿਸ ਤਰ੍ਹਾਂ ਦੂਰ ਕੋਈ ਬੈਠਾ ਹੈਗਾ, ਕਿਤੇ ਦੇਸ਼ ਵਿਦੇਸ਼ 'ਚ ਬੈਠਾ ਹੈਗਾ, ਉਹਦੀ ਫੋਟੋ ਰਾਹੀਂ ਆਪਾਂ ਜਿਹੜਾ ਆਪਣੇ ਤਰੰਗਾਂ ਭੇਜ ਕੇ ਉਹਨੂੰ ਠੀਕ ਕਰ ਸਕਦੇ ਹਾਂ। ਕਿਸੇ ਵੀ ਤਰ੍ਹਾਂ ਦੀ ਉਹਦੀ ਪ੍ਰੋਬਲਮ ਆ, ਉਹਨੂੰ ਠੀਕ ਕਰ ਸਕਦੇ ਹਾਂ। ਤੇ ਇਸ ਤਰ੍ਹਾਂ ਦੀਆਂ ਜਦੋਂ ਆਪਾਂ ਜਿਹੜੀਆਂ ਸਿਸਟਮ ਦੇ ਵਿੱਚ ਆ ਕੇ ਚੰਦਰਮਾ ਤਰਾਟਕ ਕਰਨ ਤੋਂ ਬਾਅਦ ਤੁਸੀਂ ਕਾਫੀ ਹੱਦ ਤੱਕ ਟੈਲੀਪੈਥੀ ਦਾ ਸਿਸਟਮ ਨੂੰ ਆਪਣਾ ਚਲਾ ਸਕਦੇ ਹੋ।
ਚੰਦਰਮਾ ਤਰਾਟਕ ਜਿਹੜਾ ਹੈਗਾ, ਇਸੇ ਤਰ੍ਹਾਂ ਹੀ ਮਤਲਬ ਆਪਾਂ ਉਹਨੂੰ ਰਾਤ ਨੂੰ ਜਦੋਂ ਲੋਕ ਲਗਭਗ ਸੌ ਜਾਂਦੇ ਨੇ, ਵਾਤਾਵਰਨ ਜਿਹੜਾ ਸ਼ਾਂਤ ਹੋ ਜਾਂਦਾ ਹੈਗਾ, ਉਸ ਤੋਂ ਬਾਅਦ ਹੀ ਇਹ ਤਰਾਟਕ ਕਰਨਾ ਚਾਹੀਦਾ। ਚੰਦਰਮਾ ਦੇ ਉੱਪਰ ਬੈਠ ਕੇ ਤਰਾਟਕ ਕਰਨਾ ਹੈਗਾ। ਤੁਹਾਨੂੰ ਇਸ ਤਰ੍ਹਾਂ ਲੱਗੂਗਾ ਜਦੋਂ ਚੰਦਰਮਾ ਤਰਾਟਕ ਕਰਨਾ ਤੁਸੀਂ ਚੰਦਰਮਾ ਤਰਾਟਕ ਕਰਦੇ ਹੋਏ ਵੀ ਤੁਹਾਨੂੰ ਇੱਦਾਂ ਦਾ ਮਹਿਸੂਸ ਹੋਊਗਾ, ਇੱਦਾਂ ਦਾ ਐਕਸਪੀਰੀਅੰਸ ਹੋਊਗਾ ਕਿ ਅਸੀਂ ਬਿਲਕੁਲ ਜਿਹੜਾ ਚੰਦਰਮਾ ਉਹ ਮੇਰੇ ਕੋਲ ਹੀ ਵਾਪਸ ਆ ਗਿਆ ਹੈਗਾ, ਬਿਲਕੁਲ ਮੇਰੇ ਨਜ਼ਦੀਕ ਹੈਗਾ। ਉਹਦੀਆਂ ਜਿਹੜੀਆਂ ਕਿਰਨਾਂ ਹੈਗੀਆਂ ਤੁਹਾਡੀਆਂ ਅੱਖਾਂ ਨੂੰ ਸ਼ਾਂਤ ਕਰਨਗੀਆਂ। ਤਾਂ ਉਹਦੇ ਵਿੱਚ ਚੰਦਰਮਾ ਦੇ ਵਿੱਚ ਵੀ ਤੁਹਾਨੂੰ ਪ੍ਰਤੀਬਿੰਬ ਕਈ ਨਜ਼ਰ ਆਉਣਗੇ ਅਲੱਗ-ਅਲੱਗ ਤਰ੍ਹਾਂ ਦੇ। ਇਸ ਤਰ੍ਹਾਂ ਲੱਗੂਗਾ ਕਿ ਜਿਸ ਤਰ੍ਹਾਂ ਇਹ ਬਿਲਕੁਲ ਆਪਾਂ ਪਹਿਲਾਂ ਸ਼ੀਸ਼ਾ ਤਰਾਟਕ ਦੱਸਿਆ ਤੁਹਾਨੂੰ, ਉਸੇ ਤਰ੍ਹਾਂ ਹੀ ਸੇਮ ਚੰਦਰਮਾ ਤਰਾਟਕ ਦੇ ਵਿੱਚ ਵੀ ਇਸ ਤਰ੍ਹਾਂ ਹੀ ਤੁਹਾਨੂੰ ਜਿਹੜੀਆਂ ਉਹਦੀਆਂ ਕਿਰਨਾਂ ਤੁਹਾਨੂੰ ਨਜ਼ਰ ਆਉਣਗੀਆਂ ਤੇ ਤੁਹਾਡੀ ਜਿਹੜੀਆਂ ਅੱਖਾਂ ਦੀ ਸ਼ਕਤੀ ਆ ਉਹ ਤੁਹਾਨੂੰ ਚੰਦਰਮਾ ਦੇ ਉੱਤੇ ਪੈਂਦੀ ਨਜ਼ਰ ਆਊਗੀ ਵੀ ਉਹਦੇ ਤੱਕ ਸਾਡੀ ਜਿਹੜੀ ਅੱਖਾਂ ਦੀ ਰੋਸ਼ਨੀ ਆ ਅੰਦਰੋਂ ਨਿਕਲ ਰਹੀ ਤੁਹਾਡੇ ਸੱਤ ਜਿਹੜੀਆਂ ਤਰ੍ਹਾਂ ਦੀਆਂ ਰੋਸ਼ਨੀਆਂ, ਸੱਤ ਤਰ੍ਹਾਂ ਦੀਆਂ ਕਹਿ ਸਕਦੇ ਪੀਂਘ ਦੀ ਤਰ੍ਹਾਂ ਰੋਸ਼ਨੀ ਨਿਕਲ ਕੇ ਉਹ ਚੰਦਰਮਾ ਵੱਲ ਨੂੰ ਜਾ ਰਹੀ ਆ ਤੇ ਚੰਦਰਮਾ ਤੇ ਪੈ ਰਹੀ ਆ। ਐਂ ਲੱਗਦਾ ਕਿ ਨਜ਼ਦੀਕ ਚੰਦਰਮਾ ਆ ਗਿਆ। ਉਹਨੂੰ ਡੇਲੀ ਵਿੱਚ ਤੁਹਾਨੂੰ ਅਭਿਆਸ ਕਰਨਾ ਪਊਗਾ ਚੰਦਰਮਾ ਦਾ, ਫਿਰ ਤੁਹਾਡਾ ਕਿਤੇ ਜਾ ਕੇ ਅਭਿਆਸ ਇਹ ਪੂਰਾ ਹੋਊਗਾ। ਇਸ ਤਰ੍ਹਾਂ ਤੁਸੀਂ ਜਿਹੜਾ ਚੰਦਰਮਾ ਤਰਾਟਕ ਕਰਨਾ ਤੇ ਚੰਦਰਮਾ ਤਰਾਟਕ ਕਰਨ ਤੋਂ ਬਾਅਦ ਤੁਹਾਡੀ ਟੈਲੀਪੈਥੀ ਹੈ ਜਿਹੜੀ ਉਹ ਸ਼ੁਰੂ ਹੋ ਜਾਏਗੀ। ਤੁਸੀਂ ਫੋਟੋ ਰਾਹੀਂ ਕਿਸੇ ਦਾ ਵੀ ਇਲਾਜ ਕਰ ਸਕਦੇ ਹੋ। ਇਹ ਸੀਗਾ ਚੰਦਰਮਾ ਤਰਾਟਕ। ਅੱਗੇ ਆ ਜਾਓ, ਚੰਦਰਮਾ ਤਰਾਟਕ ਤੋਂ ਬਾਅਦ ਅਗਨੀ ਤਰਾਟਕ। ਅਗਨੀ ਤਰਾਟਕ ਵੀ ਸਾਨੂੰ ਇਹ ਸਰਦੀਆਂ ਦੇ ਵਿੱਚ ਹੀ ਕਰਨਾ ਚਾਹੀਦਾ, ਗਰਮੀਆਂ ਦੇ ਵਿੱਚ ਤਾਂ ਨਹੀਂ ਕਰਨਾ ਚਾਹੀਦਾ ਕਿਉਂਕਿ ਗਰਮੀ ਬਹੁਤ ਹੁੰਦੀ ਆ, ਇਸ ਲਈ ਸਾਡਾ ਸਰੀਰ ਵੀ ਇਜਾਜ਼ਤ ਨਹੀਂ ਦਿੰਦਾ ਹੈਗਾ। ਸਰਦੀਆਂ ਦੇ ਵੇਲੇ ਤੁਸੀਂ ਬਾਹਰ ਜੰਗਲਾਂ ਦੇ ਵਿੱਚ ਜਾ ਕੇ ਜਾਂ ਕਿਤੇ ਆਪਣੇ ਸ਼ਾਂਤਮਈ ਇਲਾਕੇ ਦੇ ਵਿੱਚ ਜਾ ਕੇ ਲੱਕੜਾਂ ਦੀ ਅੱਗ ਜਾਲ ਕੇ, ਪ੍ਰੋਪਰ ਅੱਗ ਜਾਲ ਕੇ ਤੁਸੀਂ ਉਹਦੇ ਤੇ ਉੱਪਰ ਦੂਰ ਬੈਠ ਕੇ ਟਿਕ ਟਕਾਈ ਲਾ ਕੇ ਤੁਸੀਂ ਅਭਿਆਸ ਕਰ ਸਕਦੇ ਹੋ ਅੱਗ ਦੇ ਉੱਪਰ। ਜਿਹੜੀ ਅੱਗ ਦੀ ਲਾਟਾਂ ਚੱਲਦੀਆਂ ਹੁੰਦੀਆਂ ਨੇ ਉਹਨਾਂ ਦੇ ਉੱਪਰ ਤੁਸੀਂ ਤਰਾਟਕ ਕਰਨਾ ਦੂਰ ਬੈਠ ਕੇ। ਤੇ ਜਦੋਂ ਤੁਸੀਂ ਤਰਾਟਕ ਕਰੋਗੇ, ਜਿਸ ਤਰ੍ਹਾਂ ਮੋਮਬੱਤੀ ਤਰਾਟਕ ਦੇ ਵਿੱਚ ਤੁਹਾਨੂੰ ਸਾਰਾ ਕੁਛ ਐਕਸਪੀਰੀਅੰਸ ਹੁੰਦਾ, ਉਸੇ ਤਰ੍ਹਾਂ ਹੀ ਅਗਨੀ ਦੇ ਉੱਪਰ ਤੁਹਾਨੂੰ ਇਹ ਐਕਸਪੀਰੀਅੰਸ ਹੋਊਗਾ।
ਅਗਨੀ ਤਰਾਟਕ ਕਰਦਿਆਂ ਹੋਇਆਂ ਅਗਨੀ ਜਿਹੜੀ ਆ, ਪਹਿਲਾਂ ਪਹਿਲਾਂ ਤਾਂ ਸਾਡੀਆਂ ਅੱਖਾਂ ਨੂੰ ਕਾਫੀ ਉਹਦੀ ਜਿਹੜੀ ਗਰਮੈਸ਼ ਆ ਕਾਫੀ ਮਹਿਸੂਸ ਹੋਊਗੀ, ਪਰ ਕੁਝ ਸਮੇਂ ਬਾਅਦ ਜਾ ਕੇ ਜਿਹੜੀ ਰੋਸ਼ਨੀ ਹੈਗੀ ਆ, ਅੱਖਾਂ ਦੀ ਜਿਹੜੀ ਰੋਸ਼ਨੀ ਆ, ਉਹ ਤੇਜ਼ ਹੋ ਜਾਏਗੀ ਤੇ ਜਿਹੜੀਆਂ ਅਗਨੀ ਦੀ ਜਿਹੜੀਆਂ ਲਾਟਾਂ ਦੀ ਗਰਮੈਸ਼ ਆ, ਉਹ ਤੁਹਾਡੀਆਂ ਅੱਖਾਂ ਨੂੰ ਵੀ ਬਹੁਤਾ ਕੁਛ ਕਹੇ ਵੀ ਨਹੀਂ ਤੇ ਤੁਹਾਡੀ ਜਿਹੜੀ ਅੰਦਰਲੀ ਸ਼ਕਤੀ ਆ, ਉਹਦੇ ਨਾਲ ਅਗਨੀ ਦੀ ਜਿਹੜੀ ਲਾਟ ਹੈਗੀ ਆ, ਉਹਦੇ ਨਾਲ ਲੜਨ ਦੀ ਤਾਕਤ ਰੱਖੇਗੀ। ਤੇ ਤੁਸੀਂ ਅਗਨੀ ਤਰਾਟਕ ਕਰਨ ਤੋਂ ਬਾਅਦ, ਸਵਸਥ ਅਗਨੀ ਕਰਨ ਤੋਂ ਬਾਅਦ, ਅਗਰ ਤੁਸੀਂ ਕਈ ਜਗ੍ਹਾ ਤੇ ਆਪਣੀਆਂ ਅੱਖਾਂ ਰਾਹੀਂ ਤੁਸੀਂ ਅੱਗ ਵੀ ਲਾ ਸਕਦੇ ਹੋ, ਜੇ ਇਹ ਸਹੀ ਢੰਗ ਨਾਲ ਤੁਹਾਡਾ ਤਰਾਟਕ ਕੀਤਾ ਹੋਇਆ ਤਾਂ। ਬਹੁਤ ਕੁਝ ਕੀਤਾ ਜਾ ਸਕਦਾ। ਇਹ ਸਾਇੰਸ ਹੈਗੀ ਆ। ਜਿਸ ਤਰ੍ਹਾਂ ਕੰਪਿਊਟਰ ਚੱਲਦਾ, ਸਾਇੰਸ ਦੀ ਤਰ੍ਹਾਂ ਚੱਲਦਾ ਹੈਗਾ, ਇਸ ਤਰ੍ਹਾਂ ਹੀ ਸਾਡੀ ਬਾਡੀ ਵੀ ਕੰਪਿਊਟਰ ਦੀ ਤਰ੍ਹਾਂ ਚੱਲਦੀ ਆ। ਇਹਦੇ ਵਿੱਚ ਬਹੁਤ ਸਾਰੀਆਂ ਸ਼ਕਤੀਆਂ ਨੇ। ਜਿਹੜੇ ਚੱਕਰ ਆ, ਉਹਨਾਂ ਵਿੱਚ ਬਹੁਤ ਸਾਰੀਆਂ ਸ਼ਕਤੀਆਂ ਨੇ। ਜਦੋਂ ਜਾਗਰਤ ਹੁੰਦੀਆਂ ਨੇ ਤਾਂ ਅਸੀਂ ਆਪਣੇ ਲਾਈਫ ਦੇ ਵਿੱਚ ਬਹੁਤ ਸਾਰਾ ਕੁਝ ਕਰ ਸਕਦੇ ਹਾਂ। ਅੱਗ ਤਰਾਟਕ, ਅਗਨੀ ਤਰਾਟਕ ਦੇ ਵਿੱਚ ਜਾ ਕੇ ਸਾਨੂੰ ਕਈ ਸਾਰੀਆਂ ਡਰਾਉਣੀਆਂ ਤਸਵੀਰਾਂ ਨਜ਼ਰ ਆ ਸਕਦੀਆਂ ਨੇ। ਡਰਾਉਣੇ ਤੁਹਾਨੂੰ ਜਿਸ ਤਰ੍ਹਾਂ ਤੁਸੀਂ ਕਹਿ ਸਕਦੇ ਹੋ ਭੂਤ, ਪ੍ਰੇਤ, ਜਿੰਨ, ਇਸ ਤਰ੍ਹਾਂ ਜਿਹੜੀਆਂ ਤੁਹਾਡੇ ਅੰਦਰ ਕਲਪਨਾਵਾਂ ਨੇ, ਉਹ ਨਿਕਲ ਕੇ ਬਾਹਰ ਆਉਂਦੀਆਂ ਨੇ। ਉਹ ਤੁਹਾਨੂੰ ਐਂ ਲੱਗਣਗੇ ਕਿ ਅਗਨੀ ਦੇ ਵਿੱਚ ਪ੍ਰਵੇਸ਼ ਹੋ ਰਹੀਆਂ ਨੇ ਸਾਰੀਆਂ। ਇਸ ਤਰ੍ਹਾਂ ਦੀਆਂ ਅਲਾਮਤਾਂ ਤੁਹਾਨੂੰ ਬਹੁਤ ਸਾਰੀਆਂ ਆਉਣਗੀਆਂ। ਐਕਸਪੀਰੀਅੰਸ ਹੋਊਗਾ ਅਲੱਗ-ਅਲੱਗ ਤਰ੍ਹਾਂ ਦਾ, ਹਰ ਇੱਕ ਵਿਅਕਤੀ ਦਾ ਅਲੱਗ-ਅਲੱਗ ਤਰ੍ਹਾਂ ਦਾ ਐਕਸਪੀਰੀਅੰਸ ਹੁੰਦਾ ਹੈਗਾ। ਤੇ ਅਗਨੀ ਤਰਾਟਕ ਜੀਵਨ ਦੇ ਵਿੱਚ ਮਾਹੌਲ ਬਹੁਤ ਸਾਡੇ ਮਹੱਤਤਾ ਚਾਹੁੰਦਾ ਹੈਗਾ। ਇਸ ਤਰ੍ਹਾਂ ਅਗਨੀ ਤਰਾਟਕ ਦੇ ਨਾਲ ਅਸੀਂ ਬਹੁਤ ਕੁਝ ਆਪਣੇ ਜੀਵਨ ਦੇ ਵਿੱਚ ਕਰ ਸਕਦੇ ਹਾਂ, ਇਲਾਜ ਕਰ ਸਕਦੇ ਹਾਂ, ਬਹੁਤ ਕੁਝ ਜਿਹਨੂੰ ਕਹਿ ਸਕਦੇ ਮੈਂ ਇੱਥੇ ਵਰਣਨ ਨਹੀਂ ਕਰ ਸਕਦਾ, ਬਹੁਤ ਕੁਝ ਕੀਤਾ ਜਾ ਸਕਦਾ ਹੈ। ਇਹ ਸੀਗਾ ਅਗਨੀ ਤਰਾਟਕ। ਲਾਸਟ ਦੇ ਵਿੱਚ ਆ ਜਾਂਦਾ ਹੈਗਾ ਸੂਰਜ ਤਰਾਟਕ। ਜਿਸ ਤਰ੍ਹਾਂ ਆਪਾਂ ਚੰਦਰਮਾ ਤਰਾਟਕ ਕੀਤਾ, ਉਸ ਤਰ੍ਹਾਂ ਹੀ ਸੂਰਜ ਤਰਾਟਕ ਵੀ ਉਸ ਤਰ੍ਹਾਂ ਹੀ ਕੀਤਾ ਜਾਂਦਾ। ਇਹ ਦਿਨ 'ਚ ਕੀਤਾ ਜਾਊਗਾ। ਕਰਨਾ ਵੀ ਸਵੇਰ ਦੇ ਟਾਈਮ, ਜਦੋਂ ਚੜ੍ਹਦਾ ਸੂਰਜ ਹੁੰਦਾ, ਬਿਲਕੁਲ ਮਤਲਬ ਚੜ੍ਹਦਾ ਸੂਰਜ ਜਦੋਂ ਹੁੰਦਾ, ਉਦੋਂ ਉਹਦੀ ਜਿਹੜੀ ਰੋਸ਼ਨੀ ਆ ਉਹਦੀ ਬਹੁਤ ਘੱਟ ਹੁੰਦੀ ਆ, ਤੁਹਾਡੀਆਂ ਅੱਖਾਂ ਤੇ ਨਹੀਂ ਮਾਰ ਕਰੇਗੀ।
ਜਿਹੜਾ ਬੰਦਾ ਮੋਮਬੱਤੀ ਤਰਾਟਕ, ਅਗਨੀ ਤਰਾਟਕ, ਚੰਦਰਮਾ ਤਰਾਟਕ ਕਰਕੇ ਕਰਨ ਤੋਂ ਬਾਅਦ ਜਾ ਕੇ ਸੂਰਜ ਤਰਾਟਕ ਕਰ ਸਕਦਾ। ਇਹ ਨਹੀਂ ਹੈ ਕਿ ਸਿੱਧਾ ਹੀ ਆਪਣਾ ਸੂਰਜ ਤਰਾਟਕ ਕਰਨ ਬੈਠ ਜੇ। ਤਾਂ ਜੇ ਸੂਰਜ ਤਰਾਟਕ ਕਰੂਗਾ ਇਸ ਤਰ੍ਹਾਂ, ਸ਼ੁਰੂ ਤੋਂ ਪਹਿਲਾਂ ਹੀ ਤਰਾਟਕਾਂ ਕਰਨ ਤੋਂ ਪਹਿਲਾਂ ਸੂਰਜ ਤਰਾਟਕ ਕਰੂਗਾ, ਤਾਂ ਉਹ ਆਪਣੀਆਂ ਅੱਖਾਂ ਖਰਾਬ ਕਰ ਸਕਦਾ। ਉਹਦੇ ਨਾਲ ਤੁਹਾਡੀਆਂ ਅੱਖਾਂ ਵੀ ਖਰਾਬ ਹੋ ਸਕਦੀਆਂ ਨੇ। ਇਸ ਲਈ ਸੂਰਜ ਤਰਾਟਕ ਕਰਨਾ ਤੁਹਾਡਾ ਅੱਖਾਂ ਲਈ ਬਹੁਤ ਹਾਨੀਕਾਰਕ ਹੋ ਸਕਦਾ। ਪਹਿਲਾਂ ਤੁਸੀਂ ਪਹਿਲੀਆਂ ਪੌੜੀਆਂ ਚੜ੍ਹੋ ਤੇ ਲਾਸਟ ਪੌੜੀ ਫੇਰ ਚੜ੍ਹੋ, ਜਦੋਂ ਤੁਸੀਂ ਚੜ੍ਹਨ ਦੇ ਯੋਗ ਹੋ ਜਾਓਗੇ। ਸਾਰੇ ਤਰਾਟਕ ਕਰਨ ਤੋਂ ਬਾਅਦ, ਮੋਮਬੱਤੀ ਤਰਾਟਕ ਕਰਨ ਤੋਂ ਬਾਅਦ, ਚੰਦਰਮਾ ਤਰਾਟਕ ਕਰਨ ਤੋਂ ਬਾਅਦ, ਅਗਨੀ ਤਰਾਟਕ ਕਰਨ ਤੋਂ ਬਾਅਦ ਸੂਰਜ ਤਰਾਟਕ ਫੇਰ ਕਰਨਾ। ਸੂਰਜ ਤਰਾਟਕ ਕਰਨ ਦੇ ਵਿੱਚ ਤੁਹਾਡੀ ਜਿਹੜੀ ਅੱਖਾਂ ਦੀ ਰੋਸ਼ਨੀ ਆ, ਬਹੁਤ ਤੇਜ਼ ਹੋ ਜਾਊਗੀ। ਪਹਿਲਾਂ ਜਦੋਂ ਤੁਸੀਂ ਤਰਾਟਕ ਕੀਤੇ ਹੋਣਗੇ, ਅਗਨੀ ਤਰਾਟਕ ਵਗੈਰਾ ਜਾਂ ਮਤਲਬ ਜਿਹੜਾ ਅਗਨੀ ਤਰਾਟਕ ਤੇ ਚੰਦਰਮਾ ਤਰਾਟਕ ਕਰੋਗੇ, ਫੇਰ ਹੀ ਇਹ ਤੁਸੀਂ ਤਰਾਟਕ ਦੇ ਯੋਗ ਹੋ। ਇਸ ਲਈ ਤੁਸੀਂ ਇਹ ਬੜਾ ਕਠਿਨਾਈ ਵਾਲਾ ਸੂਰਜ ਤਰਾਟਕ ਹੁੰਦਾ। ਇਹ ਸਾਧਕ ਉਹੀ ਕਰ ਸਕਦਾ ਜਿਹੜਾ ਤੰਦਰੁਸਤ ਹੋਵੇ, ਉਹਦੀਆਂ ਅੱਖਾਂ ਦੀ ਰੋਸ਼ਨੀ ਬਿਲਕੁਲ ਸਵਸਥ ਹੋਵੇ। ਐਨਕਾਂ ਲੱਗਿਆਂ ਵਾਲਾ ਆਦਮੀ ਇਸ ਨੂੰ ਨਹੀਂ ਕਰ ਸਕਦਾ। ਸਵਸਥ, ਜਿਹਦੀਆਂ ਅੱਖਾਂ ਬਿਲਕੁਲ ਸਹੀ ਨੇ, ਉਹੀ ਇਹ ਤਰਾਟਕ ਕਰ ਸਕਦਾ ਵਿਅਕਤੀ। ਸੂਰਜ ਤਰਾਟਕ ਕਰਨ ਤੋਂ ਬਾਅਦ ਕਰਨ ਵਾਲਾ ਜੋ ਵਿਅਕਤੀ ਸੂਰਜ ਤਰਾਟਕ ਕਰ ਚੁੱਕਿਆ, ਉਹਦੇ ਨਾਲ ਅੱਖਾਂ ਮਿਲਾਉਣੀਆਂ ਬਹੁਤ ਔਖੀਆਂ ਹੋ ਜਾਂਦੀਆਂ ਨੇ। ਦੂਸਰੇ ਵਿਅਕਤੀ ਨੂੰ ਅੱਖਾਂ ਮਿਲਾਉਣੀਆਂ ਬਹੁਤ ਔਖੀਆਂ ਹੁੰਦੀਆਂ ਤੇ ਬਹੁਤ ਖਤਰਨਾਕ ਹੁੰਦਾ ਹੈ ਸੂਰਜ ਤਰਾਟਕ। ਸੂਰਜ ਤਰਾਟਕ ਕਰਨ ਤੋਂ ਬਾਅਦ ਤੁਸੀਂ ਬਹੁਤ ਪਰਫੈਕਟ ਹਿਪਨੋਟਾਈਜ਼ ਦੇ ਮਾਹਰ ਹੋ ਜਾਓਗੇ। ਉਹਦੇ ਵਰਗਾ ਕੋਈ ਵੀ ਹਿਪਨੋਟਾਈਜ਼ ਦਾ ਮਾਹਰ ਨਹੀਂ ਹੋ ਸਕਦਾ। ਉਹਦੀਆਂ ਅੱਖਾਂ ਦੀ ਜਿਹੜੀ ਰੋਸ਼ਨੀ ਆ, ਬਹੁਤ ਤੇਜ਼ ਹੋ ਜਾਵੇਗੀ ਤੇ ਉਹ ਮਿੰਟਾਂ ਸਕਿੰਟਾਂ ਦੇ ਵਿੱਚ ਹਰ ਇੱਕ ਬੰਦੇ ਨੂੰ ਆਪਣੇ ਸੰਮੋਹਨ ਕਰ ਸਕਦਾ, ਹਿਪਨੋਟਾਈਜ਼ ਕਰ ਸਕਦਾ। ਇਹ ਸੀਗਾ ਆਪਣਾ ਸੂਰਜ ਤਰਾਟਕ। ਚੰਦਰਮਾ ਤਰਾਟਕ ਵੀ ਤੁਹਾਨੂੰ ਦੱਸ ਚੁੱਕਿਆ ਮੈਂ, ਅਗਨੀ ਤਰਾਟਕ ਵੀ ਦੱਸ ਚੁੱਕਿਆ। ਤੇ ਇਹ ਸਾਰੇ ਤਰਾਟਕ ਜਿਹੜੇ ਆ, ਤੁਹਾਨੂੰ ਮੈਂ ਉਹਨਾਂ ਦੀ ਜਾਣਕਾਰੀ ਦੱਸ ਹੀ ਚੁੱਕਿਆ। ਆਪਾਂ ਹੁਣ ਅੱਜ ਦੀ ਵੀਡੀਓ ਲੰਬੀ ਹੋ ਰਹੀ ਆ, ਤਰਾਟਕਾਂ ਬਾਰੇ ਤਾਂ ਤੁਹਾਨੂੰ ਮੈਂ ਗਿਆਨ ਸਾਰਾ ਦੱਸ ਚੁੱਕਿਆ ਗਿਆ। ਹੁਣ ਆਪਾਂ ਅੱਗੇ ਦੀ ਜਾਣਕਾਰੀ ਤੁਹਾਨੂੰ ਦੱਸਾਂਗੇ ਵੀ ਇਹ ਤਰਾਟਕਾਂ ਦੇ ਨਾਲ ਤੇ ਸਾਨੂੰ ਕੀ ਫਾਇਦਾ ਹੁੰਦਾ ਤੇ ਅੱਗੇ ਅਸੀਂ ਕੀ ਕਰ ਸਕਦੇ ਹਾਂ। ਉਸ ਤੋਂ ਬਾਅਦ ਅਸੀਂ ਮੈਡੀਟੇਸ਼ਨ, ਧਿਆਨ ਕਿਵੇਂ ਕਰ ਸਕਦੇ ਹਾਂ ਤੇ ਰੈਕੀ ਬਾਰੇ ਦੱਸਾਂਗਾ ਤੁਹਾਨੂੰ ਮੈਂ, ਰੈਕੀ ਕੀ ਚੀਜ਼ ਆ, ਅਸੀਂ ਉਸ ਦੇ ਨਾਲ ਕੀ ਕੀ ਕਰ ਸਕਦੇ ਹਾਂ। ਚਲੋ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਲੰਬੀ ਹੋ ਰਹੀ ਆ, ਇੱਥੇ ਸਮਾਪਤ ਕਰਦੇ ਹਾਂ। ਵੀਡੀਓ ਨੂੰ ਆਪਾਂ ਕੰਟੀਨਿਊ ਰੱਖਾਂਗੇ ਅਗਲੇ ਵਲੌਗ ਤੱਕ। ਅਗਲੇ ਵਲੌਗ ਦੇ ਵਿੱਚ ਤੁਹਾਨੂੰ ਹੋਰ ਵੀ ਮੈਂ ਵੱਧ ਤੋਂ ਵੱਧ ਜਾਣਕਾਰੀ ਦੇਵਾਂਗਾ ਤੇ ਨਵਾਂ ਵਲੌਗ ਤੁਹਾਨੂੰ ਜਲਦੀ ਪਾਵਾਂਗੇ। ਅੱਜ ਦੀ ਵੀਡੀਓ ਨੂੰ ਮੈਂ ਸਮਾਪਤ ਕਰਦਾ ਇੱਥੇ। ਵੀਡੀਓ ਚੰਗੀ ਲੱਗੀ ਹੋਵੇ ਤਾਂ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਕੋਲੇ ਨਵੀਂ ਵੀਡੀਓ ਆਉਣ ਦਾ ਨੋਟੀਫਿਕੇਸ਼ਨ ਆ ਸਕੇ। ਅੱਜ ਦੀ ਵੀਡੀਓ ਆਪਾਂ ਇੱਥੇ ਸਮਾਪਤ ਕਰਦੇ ਹਾਂ। ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਅਲੈਕੁਮ, ਗੁੱਡ ਬਾਏ।